ਦੇਖੋ, ਸਾਡੇ ਗੁਰੂ ਪਾਤਸ਼ਾਹ, ਧਰਮ ਦੀ ਚਾਦਰ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਮਹਾਰਾਜ, ਉਹਨਾਂ ਦੇ ਸਮੇਂ ਪਹਿਲਾਂ ਇਸ ਦਾ ਨਾਮ ਚੱਕ ਨਾਨਕੀ ਸੀ ਔਰ ਬਾਅਦ ਵਿੱਚ ਕਲਗੀਧਰ ਪਾਤਸ਼ਾਹ, ਪੰਥ ਦੇ ਵਾਲੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਸਮੇਂ ਇਸ ਅਸਥਾਨ ਦਾ ਨਾਮ ਸਾਡੇ ਗੁਰੂ ਨੇ ਆਪ ਸ਼੍ਰੀ ਅਨੰਦਪੁਰ ਸਾਹਿਬ ਰੱਖਿਆ। ਜਦੋਂ ਆਨੰਦ ਸਾਹਿਬ ਦਾ ਪਾਠ ਹੋ ਰਿਹਾ ਸੀ ਤੇ ਸਾਰੀ ਸੰਗਤ ਨੇ ਆਖਿਆ ਜੀ ਬੜਾ ਆਨੰਦ ਆਇਆ, ਤਾਂ ਇਸ ਨਗਰੀ ਦਾ ਨਾਮ ਆਨੰਦਾਂ ਦੀ ਪੁਰੀ ਸ਼੍ਰੀ ਅਨੰਦਪੁਰ ਸਾਹਿਬ ਰੱਖਿਆ ਗਿਆ। ਹੁਣ ਜਿਸ ਸ਼ਹਿਰ ਦਾ ਨਾਮ, ਨਗਰ ਦਾ ਨਾਮ, ਅਸਥਾਨ ਦਾ ਨਾਮ ਗੁਰੂ ਆਪ ਰੱਖ ਕੇ ਗਿਆ ਸ਼੍ਰੀ ਅਨੰਦਪੁਰ ਸਾਹਿਬ, ਔਰ ਸਾਡੇ ਸਾਰੇ ਇਤਿਹਾਸ ਦੇ ਸਰੋਤਾਂ ਦੇ ਵਿੱਚ ਸ਼੍ਰੀ ਅਨੰਦਪੁਰ ਸਾਹਿਬ ਹੀ ਜ਼ਿਕਰ ਆ, ਕਿਉਂਕਿ ਇਹ ਮਾਖੋਵਾਲ ਦੀ ਪਹਿਲਾਂ ਜ਼ਮੀਨ ਸੀ, ਪਰ ਮਾਖੋਵਾਲ ਨਹੀਂ ਪ੍ਰਚਲਿਤ ਹੋਇਆ, ਸ਼੍ਰੀ ਅਨੰਦਪੁਰ ਸਾਹਿਬ ਹੋਇਆ। ਆਪ ਗੁਰੂ ਨੇ ਇਹਦਾ ਨਾਮ ਸ਼੍ਰੀ ਅਨੰਦਪੁਰ ਸਾਹਿਬ ਰੱਖਿਆ, ਤਾਂ ਕਿਸੇ ਨੂੰ ਕੋਈ ਅਧਿਕਾਰ ਨਹੀਂ ਆ ਵੀ ਉਹਦਾ ਨਾਮ ਬਦਲੇ, ਨਾ ਕੋਈ ਬਦਲ ਸਕਦਾ ਵਾ। ਬਾਕੀ ਠੀਕ ਆ, ਸ਼ਹਿਰ ਨੂੰ ਚਿੱਟਾ ਰੰਗ ਕੀਤਾ ਜਾ ਰਿਹਾ, ਚੰਗੀ ਗੱਲ ਆ, ਪਹਿਲਾਂ ਤੋਂ ਹੋਇਆ ਤੇ 1999 ਤੋਂ ਹੋਇਆ, ਪਰ ਇਹਦਾ ਨਾਮ ਕੋਈ ਵਾਈਟ ਸਿਟੀ ਨਹੀਂ ਆ। ਵਾਈਟ ਸਿਟੀ ਦੁਨੀਆ 'ਚ ਹੋਰ ਵੀ ਹੋ ਸਕਦੇ, ਪਰ ਦੁਨੀਆ ਤੇ ਅਨੰਦਪੁਰ ਸਾਹਿਬ ਇੱਕ ਹੀ ਆ, ਜਿੱਥੇ ਖਾਲਸੇ ਦੀ ਸਿਰਜਣਾ ਹੋਈ ਆ, ਜਿੱਥੇ ਪੰਜ ਸਿੰਘਾਂ ਨੇ ਪਹਿਲਾਂ ਆਪਣੇ ਸਿਰ ਦਿੱਤੇ ਆ ਔਰ ਫਿਰ ਉਹ ਪੰਜ ਪਿਆਰੇ ਬਣੇ ਆ, ਜਿੱਥੇ ਖਾਲਸੇ ਦੀ ਸਿਰਜਣਾ ਹੋਈ। ਹਰ ਸਿੱਖ ਦੁਨੀਆ ਦੇ ਕਿਸੇ ਵੀ ਖਿੱਤੇ 'ਚ ਜੰਮਿਆ ਪੈਦਾ ਹੋਇਆ ਅਨੰਦਪੁਰ ਸਾਹਿਬ ਦਾ ਵਾਸੀ ਆ। ਸੋ ਇਹਦਾ ਨਾਮ ਸ਼੍ਰੀ ਅਨੰਦਪੁਰ ਸਾਹਿਬ ਆ ਤੇ ਅਨੰਦਪੁਰ ਸਾਹਿਬ ਹੀ ਰਹੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।